ਭਾਜੀ, ਮੈਂ ਨਾ ਕਟਿੰਗ ਕਰਾ ਕੇ ਤੇ ਆਪਣੀ ਗੱਡੀ 'ਚ ਮੈਂ ਆਪਣੇ ਧਿਆਨ 'ਚ ਬੜਾ ਵਧੀਆ ਆਉਂਦਾ ਪਿਆ ਹਾਂ। ਆ ਦੋ ਜਣੇ ਸੀ, ਦੋਵੇਂ ਸਰਦਾਰ ਸੀ ਗੁਰ- ਤੇ ਇਹਨਾਂ ਨੇ ਡਰਿੰਕ ਕੀਤੀ ਆ ਤੇ ਮੈਂ ਗੱਡੀ ਨਾਲ ਮਾੜੀ ਜੀ ਇਹਨਾਂ ਦੇ ਨਾਲ ਨਾ ਜਾਮ ਹੀ ਮਾੜੀ ਜੀ ਟਾਇਰ ਲੱਗਾ। ਮੈਂ ਵੀ ਗੱਡੀ 'ਚ ਉਤਰਿਆ, ਇਹ ਵੀ ਉਤਰੇ ਗੱਡੀ 'ਚੋਂ। ਮੈਂ ਭਾਜੀ ਗਿਆ ਵਾ, ਇਹਨਾਂ ਨੇ ਖਿੱਚ ਕੇ ਮੇਰੇ ਬੂਥਰੇ 'ਚ ਚਪੇੜ ਮਾਰਤੀ। ਇੱਕ ਨੇ ਮਾਰੀ, ਦੂਜੇ ਨੇ ਮਾਰਤੀ ਆ। ਮੈਂ ਕਿਹਾ, ਭਾਜੀ, ਆਹ ਕੰਮ ਗਲਤ ਆ, ਇਦਾਂ ਕਰਦੇ ਪਏ ਜੇ। ਚਲੋ ਹੱਥੋਂ ਪਾਈ ਹੋਏ, ਇਹਨਾਂ ਨੇ ਆਪਣੀ ਗੱਡੀ 'ਚੋਂ ਡੰਡਾ ਕੱਢ ਲਿਆ। ਇੱਕ ਨਾਲ ਹੱਥੋਂ ਪਾਈ ਹੋਣ, ਦੂਜੇ ਨੇ ਡੰਡਾ ਲੈ ਕੇ ਮੇਰੇ ਸਿ- ਮੋਟਾ ਇਹ- ਕੰਡਿਆਂ ਵਾਲਾ ਲੈ ਕੇ ਮੇਰੇ ਸਿਰ 'ਚ ਮਾਰਿਆ। ਮੇਰੇ ਮੁਲਾਜ਼ਮ ਹੈ, ਪੁਲਿਸ ਮੁਲਾਜ਼ਮ ਆ, ਅੰਮ੍ਰਿਤਸਰ ਦੇ ਹੱਥੀ ਮੇਰੀ ਪੋਸਟਿੰਗ ਆ। ਇਹਨਾਂ ਨੇ ਡਰਿੰਕ ਕੀਤੀ ਹੈ, ਇਹਨਾਂ ਦਾ ਮੁਲਾਜ਼ਾ ਕੀਤਾ ਜਾਵੇ।
ਮੰਗ ਕੀ ਤੁਹਾਡੀ?
ਮੰਗ ਕਿ ਇਹਨਾਂ ਨੇ ਮੈਂ ਪਰਚਾ ਕਰਾਉਣਾ ਚਾਹੁੰਦਾ। ਮੇਰੇ ਇਹ ਸੱਟ ਲਾਈ ਆ, ਬੇਸਬਾਲ ਸਿਰ 'ਚ ਮਾਰਿਆ ਮੇਰੇ। ਬਹੁਤ ਜ਼ਿਆਦਾ ਇਹਨਾਂ ਨੇ ਮੈਨੂੰ ਮਾਰੇ, ਦੋ ਤਿੰਨ ਬੇਸਬਾਲ ਮਾਰੇ ਮੇਰੇ ਸਿਰ 'ਚ। ਉਹਦੇ ਕੈਮਰੇ ਲੱਗੇ ਹੋਏ ਆ। ਜੇ ਮੇਰੀ ਕੋਈ ਵੀ ਗਲਤੀ ਆ, ਬਣਦੀ ਕਾਰਵਾਈ ਮੇਰੇ ਤੇ ਕੀਤੀ ਜਾਵੇ।
ਲਖਵਿੰਦਰ ਸਿੰਘ, ਪਿੰਡ ਭੈਣੀ ਬਾਂਗਰ।
ਜੀ।
ਮੇਰੀ ਭਣੇਵੀਂ ਦਾ ਵਿਆਹ ਸੀ ਪਿੰਡ ਤੇ ਮੈਂ ਕਾਦੀਆਂ ਆਉਂਦਿਆ ਹਾਂ ਸਮਾਨ ਲੈਣ ਵਾਸਤੇ ਕੁਛ, ਤੇ ਇੱਕ ਬੰਦਾ ਇਹ ਸ਼ਰਾਬੀ ਸਿੱਧਾ ਗੱਡੀ ਨੇ ਪਹਿਲਾਂ ਗੱਡੀ ਮਾਰੀ ਗੱਡੀ 'ਚ।
ਜੀ।
ਉਸ ਤੋਂ ਬਾਅਦ ਇਹਨੇ ਹੱਥਾਪਾਈ ਸ਼ੁਰੂ ਹੋ ਗਈ ਆ। ਅਸੀਂ ਆਏ ਵੀ ਇਹਨੇ ਪੀਤੀ ਆ। ਇਹਨੇ ਸੰਗਲ ਮਾਰ ਕੇ ਵੀ ਸਾਡੇ ਗੱਡੀ ਭੰਨਤੀ, ਨਾਲੇ ਤੇ ਨਾਲੇ ਨਾਲੇ ਪੱਗ ਲਾਹੀ ਮੇਰੀ। ਵਾਲਾ ਆਪਣਾ ਸੰਗਲ ਦੇ ਬੱਚਾ ਆ, ਉਹਦੀ ਪੁਰਾਣੀ ਇਹਦੀ ਪੁਰਾਣੀ ਖੋਹ ਕੇ ਤੇ ਰੱਖਣੀ ਕਿ ਨਹੀਂ?
ਹੱਥ ਕੜੀ ਉਹਦੇ ਕੋਲ ਹੱਥ ਕੜੀ ਵੱਜੀ ਉਹਦੇ ਘੁੰਮ ਘੁੰਮ ਕੇ। ਉਹਦੀ ਪਰ
ਤੁਸੀਂ ਇਹਦਾ ਮੁਆਇਨਾ ਕਰਾਓਗੇ?
ਹਾਂਜੀ।
ਡਾਕਟਰੀ ਮੁਆਇਨਾ ਕਰਾਓਗੇ ਇਹਦਾ?
ਆ ਕਰਾਵਾਂਗੇ, ਮੁਲਾਜ਼ਾ ਕਰਾਵਾਂਗੇ ਇਹਦਾ।
ਤੇ ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਇਨਸਾਫ ਦੇ। ਉਹ ਧਮਕੀਆਂ ਦਿੰਦਾ, ਕਹਿੰਦਾ ਤੈਨੂੰ ਫੱਟੇ ਤੇ ਪਾਵਾਂਗਾ, ਤੈਨੂੰ ਪਤਾ ਨਹੀਂ ਮੈਂ ਕੌਣ।
ਇਹ ਕਿਹੜੇ ਪਿੰਡ ਦਾ? ਤੁਹਾਡੀ ਦੁਸ਼ਮਣੀ ਕਿ ਪਹਿਲੀ?
ਨਾ ਸਰ, ਆਰਾਮ ਨਾਲ ਆਉਂਦਾ ਜੀ ਸੌਦਾ ਲੈਣ, ਸਾਡੀ ਤਾਂ ਕੋਈ ਗੱਲਬਾਤ ਨਹੀਂ।
ਕੋਈ ਦੁਸ਼ਮਣੀ ਨਹੀਂ ਦਾ, ਰਾਹ ਦਾ ਟਕਰਾਅ ਵਾ। ਸਾਡੀ ਤੇ ਗੱਲਬਾਤ ਕੋਈ ਨਹੀਂ।
ਭਤੀਜੇ ਦੀ ਭਣੇਵੀਂ ਦਾ ਵਿਆਹ ਸੀ, ਅਸੀਂ ਸੌਦਾ ਲੈਣ ਆਉਂਦੇ, ਸਾਨੂੰ ਤਾਂ ਅਚਨਚੇਤ ਇਹਨੇ ਗੱਡੀ ਮਾਰਤੀ ਆਉਂਦਿਆਂ। ਗੱਡੀ ਮਾਰ ਕੇ ਅਸੀਂ ਬਾਹਰ ਨਿਕਲਿਆ ਤੇ ਇਹਨੇ ਉਹਨੂੰ ਗਲਮੇ ਫੜ ਲਿਆ ਇੰਨਾ ਹੀ ਵੀ ਇਹਦਾ ਤੇ ਮੁਲਾਜ਼ਮ ਹੋਏਗਾ, ਠੀਕ ਹੈ, ਧੀਰਜ ਨਾਲ ਗੱਲ ਕਰੇ ਸਾਡੇ ਨਾਲ। ਤੇ ਇਹਨੇ ਨਾਲ ਹੀ ਬਾ ਬੇਸਬਾਲ ਆਪਣੀ ਪੁਰਾਣੀ ਕੱਢ ਕੇ ਤੇ ਇਹਦੇ ਛੱਡ ਕੇ ਪ- ਪੱਗ ਲਾਹਤੀ ਹੈ। ਬੇਅਦਬੀ ਕੀਤੀ ਗਈ ਪੂਰੀ ਆ, ਪੱਗ ਸਾਡੇ ਹੱਥ 'ਚ ਆ।
ਤੇ ਕਿੱਦਾਂ ਦੀ ਹਾਲਤ ਉਹ ਬੰਦੇ ਦੀ?
ਬੰਦਾ ਨਸ਼ਾ ਨਾਲ ਰੱਜਿਆ ਵਾ, ਉਹਦਾ ਮੁਲਾਜ਼ਾ ਹੋਣਾ ਚਾਹੀਦਾ ਵਾ।
ਪਰ ਰੱਜਿਆ ਵੇਖੋ ਜਾ ਕੇ ਤੁਹਾਡੇ ਸਾਹਮਣੇ ਧਮਕੀਆਂ ਦੇਗਾ।
ਦੋਨਾਂ ਧਿਰਾਂ ਦਾ ਆਪਸ ਵਿੱਚ ਤਕਰਾਰ ਹੋਇਆ ਗੱਡੀਆਂ ਦੋਨੇ ਲਵਾ ਲਈਆਂ ਨੇ।
ਜੀ।
ਦੋਨਾਂ ਪਾਰਟੀਆਂ ਨੂੰ ਸਵੇਰ ਦਾ ਟਾਈਮ ਦਿੱਤਾ, ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏ।
ਇੱਕ ਉਹ ਮੁਲਾਜ਼ਮ ਵੀ ਹੈਗਾ ਵਿੱਚ ਕੋਈ?
ਹੈਗਾ ਮੁਲਾਜ਼ਮ ਕਰਮਚਾਰੀ ਹੈਗਾ।
ਤੇ ਕਹਿੰਦੇ ਉਹਨੇ ਡਰਿੰਕ ਕੀਤੀ, ਕੋਈ ਹੈ ਕੋਈ ਲੱਗਦਾ ਕੋਈ?
ਕੋਈ ਡਰਿੰਕ ਡਰੰਕ ਨਹੀਂ ਕੀਤੀ। ਉਹਦੇ ਸੱਟ ਲੱਗੀ ਸਿਰ ਦੇ ਵਿੱਚ, ਉਹਦਾ ਮੁਲਾਜ਼ਾ ਲੱਗਿਆ ਕਰਾਉਣ।
ਤੇ
ਨਹੀਂ, ਲੱਗੀ ਸੱਟ ਤੇ ਹੈਗੀ ਹੈ, ਪਰ ਫਿਰ ਮੈਡੀਕਲ ਹੋਣ ਤੋਂ ਉਹਦੀ ਬਣਦੀ ਰਿਪੋਰਟ ਕਰ ਰਹੀ।
ਮੈਂ ਆਪਣਾ ਨਾ ਪੰਜਾਬ ਪੁਲਿਸ ਚ ਆ, ਆ ਦੋ ਜਣੇ ਆ ਇਹਨਾਂ ਨੇ।
ਉਹਦਾ ਮੜਿਆ ਤੇ ਕਰੋ ਤੁਸੀਂ। ਠੀਕ ਹੈ, ਦਾਰੂ ਭਾਸ ਗੱਡੀ ਮਾਰੀ, ਉਹ ਸੰਗਲ ਮਾਰ ਗੱਡੀ ਤੋੜੀ, ਆਪਣਾ ਸਿਰ ਤੋਂ ਸੰਗਲ ਵੱਜਾ।
ਦੇਖੋ, ਸਾਡੇ ਨਾਲ ਅਸੀਂ ਮੌਕੇ ਤੇ ਗਏ ਆ, ਅਸੀਂ ਤਫਤੀਸ਼ ਕਰ ਲੈਂਦੇ ਆ, ਵੇਖ ਲੈਂਦੇ ਆ।
ਉਹ ਗੱਡੀ ਦਾ ਹਾਲ ਵੇਖੋ ਭਲਾ ਕੀ ਕੀਤਾ, ਨਵੀਂ ਗੱਡੀ ਮੇਰੀ।